PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਲੁਧਿਆਣਾ ਵਿਖੇ ਦਿਨ ਦਿਹਾੜੇ ਸ਼ਿਵ ਸੈਨਾ ਪੰਜਾਬ ਆਗੂ ਸੰਜੀਵ ਥਾਪੜ ਉੱਪਰ ਹੋਏ ਜਾਨਲੇਵਾ ਹਮਲੇ ਦੇ ਸਬੰਧ ਵਿੱਚ ਧਾਰੀਵਾਲ ਵਿਖੇ ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਰੋਹਿਤ ਮਹਾਜਨ ਨੇ ਪ੍ਰੈਸ ਕਾਨਫਰੰਸ ਦੌਰਾਨ ਘਟਨਾ ਦੀ ਜ਼ੋਰਦਾਰ ਸ਼ਬਦਾਂ 'ਚ ਨਿੰਦਾ ਕਰਦੇ ਹੋਏ ਕਿਹਾ ਕਿ ਪੰਜਾਬ ਦੀ ਅਮਨ ਸ਼ਾਂਤੀ ਅਤੇ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਵਿਗੜ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਹਿੰਦੂ ਸੁਰੱਖਿਅਤ ਨਹੀਂ ਹਨ। ਘਟਨਾ ਦੀ ਸੀਸੀਟੀਵੀ ਫੁਟੇਜ ਵੀ ਹੋਈ ਜਨਤਕ। ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਰੋਹਿਤ ਮਹਾਜਨ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਹਮਲਾ ਕਰਨ ਵਾਲੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਰ ਨਾ ਪਹਿਲਾਂ ਤਾਂ ਮੈਂ ਉਸ ਹਮਲੇ ਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਨਾ। ਦੂਸਰਾ, ਪੰਜਾਬ ਸਰਕਾਰ ਦੀਆਂ ਜਿਹੜੀਆਂ ਢਿੱਲਮੁੱਲ ਨੀਤੀਆਂ ਨੇ, ਪੁਲਿਸ ਪ੍ਰਸ਼ਾਸਨ ਜਿਹੜਾ ਕਿ ਸੁੱਤਾ ਹੋਇਆ ਹੈ, ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਹੀ ਜਿਹੜਾ ਅੱਜ ਪੰਜਾਬ ਆ ਉਹ ਬਿਹਾਰ ਦਾ ਜਿਹੜਾ ਰੂਪ ਆ ਧਾਰਨ ਕਰੀ ਜਾ ਰਿਹਾ ਹੈ। ਆਏ ਨਾ ਆਏ ਦਿਨ ਕਿਤੇ ਨਾ ਕਿਤੇ ਹਿੰਦੂ ਨੇਤਾਵਾਂ ਤੇ ਹਮਲੇ ਜਿਹੜੇ ਹੋਣੇ ਅੱਜ ਪੰਜਾਬ ਦੇ ਵਿੱਚ ਆਮ ਗੱਲ ਹੋ ਗਈ ਆ। ਪਰ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਪੰਜਾਬ ਦੇ ਡੀਜੀਪੀ ਨੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ, ਉਹ ਕਹਿੰਦੇ ਨੇ ਕਿ ਪੰਜਾਬ ਦਾ ਜਿਹੜਾ ਮਾਹੌਲ ਜਿਹੜਾ ਪੂਰਨ ਜਿਹੜਾ ਅਮਨ ਸ਼ਾਂਤੀ ਪੂਰਵਕ ਆ, ਪੰਜਾਬ ਦੇ ਵਿੱਚ ਕਿਸੇ ਚੀਜ਼ ਦਾ ਵੀ ਕੋਈ ਖਤਰਾ ਨਹੀਂ। ਪਰ ਹਾਲਾਤ ਜਿਹੜੇ ਨੇ ਬਿਲਕੁਲ ਉਲਟ ਨੇ, ਜਿਹਦਾ ਉਦਾਹਰਨ ਅੱਜ ਸਵੇਰੇ ਬਾਰਾਂ ਵਜੇ ਸਾਡੇ ਸ਼ਿਵ ਸੈਨਾ ਪੰਜਾਬ ਦੇ ਟਕਸਾਲੀ ਨੇਤਾ ਸੰਦੀਪ ਥਾਪਰ ਜੀ, ਜਿਹੜੇ ਕਿ ਦੇਸ਼ ਦੀ ਆਜ਼ਾਦੀ ਦੇ ਲਈ ਸ਼ਹੀਦ ਹੋਏ ਸੁਖਦੇਵ ਥਾਪਰ ਜੀ ਦੇ ਵੰਸ਼ ਦੇ ਵਿੱਚੋਂ ਨੇ, ਉਹਨਾਂ ਤੇ ਬਾਜ਼ਾਰ ਦੇ ਵਿੱਚ ਜਾਂਦਿਆਂ ਕੁਝ ਅਣਪਛਾਤੇ ਲੋਕਾਂ ਨੇ ਹਮਲਾ ਕਰ ਦਿੱਤਾ ਤੇ ਐਨੇ ਬੁਰੀ ਤਰ੍ਹਾਂ ਉਹਨਾਂ ਨੂੰ ਮਾਰਿਆ, ਐਨੇ ਬੁਰੀ ਤਰ੍ਹਾਂ ਉਹਨਾਂ ਨੂੰ ਕਿਰਪਾਨਾਂ ਤੇ ਦਾਤਰਾਂ ਨਾਲ ਹਮਲਾ ਕੀਤਾ। ਉਹਨਾਂ ਦੀ ਜਿਹੜੀ ਹਾਲਤ ਆ ਉਹ ਚਿੰਤਾਜਨਕ ਆ। ਇਸ ਵੇਲੇ ਉਹ ਲੁਧਿਆਣਾ ਦੇ ਜਿਹੜਾ ਡੀਐਮਸੀ ਹਸਪੀਟਲ ਆ ਉਹਦੇ ਵਿੱਚ ਐਡਮਿਟ ਨੇ।
ਹਿੰਦੂਆਂ ਤੇ ਜਿਹੜੇ ਆਮ ਹੀ ਦੇਖਣ ਨੂੰ ਮਿਲਦਾ ਕਿ ਤੁਹਾਡੇ ਜਿਹੜੇ ਹਿੰਦੂ ਨੇਤਾ ਨੇ ਉਹਨਾਂ ਤੇ ਹਮਲੇ ਹੁੰਦੇ ਨੇ, ਕੀ ਕਾਰਨ ਮੰਨਦੇ ਹੋ?
ਹਿੰਦੂ ਨੇਤਾਵਾਂ ਤੇ ਹਮਲਾ ਹੋਣ ਦਾ ਜਿਹੜਾ ਮੁੱਖ ਕਾਰਨ ਆ, ਪੰਜਾਬ ਦੇ ਵਿੱਚ ਜਿਹੜੇ ਅਲੱਗਵਾਦੀ ਸੋਚ ਵਾਲੇ ਲੀਡਰ ਨੇ ਜਾਂ ਅਲੱਗਵਾਦੀ ਸੋਚ ਵਾਲੇ ਬੰਦੇ ਨੇ, ਉਹ ਵਿਦੇਸ਼ਾਂ ਤੋਂ ਪੰਜਾਬ ਨੂੰ ਜਿਹੜੇ ਫੰਡਿੰਗ ਕਰਦੇ ਨੇ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਸਕੇ। ਤੇ ਸਾਡੇ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਕਾਰਜਕਰਤਾ ਨੇ, ਸ਼ਿਵ ਸੈਨਾ ਪੰਜਾਬ ਦੇ ਜਿਹੜੇ ਲੀਡਰ ਨੇ, ਉਹਨਾਂ ਨੇ ਹਮੇਸ਼ਾ ਹੀ ਆਤੰਕਵਾਦ ਦੇ ਖਿਲਾਫ ਜਿਹੜੀ ਆ ਲੜਾਈ ਲੜੀ ਆ, ਆਤੰਕਵਾਦ ਦੇ ਖਿਲਾਫ ਜਿਹੜਾ ਬੋਲੇ ਨੇ। ਸਾਡੇ ਸ਼ਿਵ ਸੈਨਾ ਪੰਜਾਬ ਦੇ ਅੱਗੇ ਵੀ ਕਈ ਜਿਹੜੇ ਕਾਰਜਕਰਤਾ ਇਸ ਗੋਲਾਬਾਰੀ ਦੇ ਦੌਰਾਨ ਜਿਹੜੇ ਨੇ ਸ਼ਹੀਦ ਹੋਏ ਨੇ। ਸ਼ਿਵ ਸੈਨਾ ਪੰਜਾਬ ਦੇ ਨੇਤਾਵਾਂ ਤੇ ਹਮਲਾ ਹੋਣ ਦਾ ਮੇਨ ਮੁੱਦਾ ਇਹੋ ਹੀ ਆ ਕਿ ਅਸੀਂ ਆਤੰਕਵਾਦ ਦੇ ਖਿਲਾਫ ਬੋਲਦੇ ਆ।
ਹਮਲੇ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕੋਈ ਲੁੱਟ ਦਾ ਮਾਮਲਾ ਆ ਜਾਂ ਕੋਈ ਪੁਰਾਣੀ ਰੰਜਿਸ਼ ਦਾ, ਕਿਸ ਤਰ੍ਹਾਂ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸੰਦੀਪ ਥਾਪੜ ਜਿਹੜੇ ਨੇ, ਬੜੇ ਹੀ ਸਾਡੇ ਸ਼ਿਵ ਸੈਨਾ ਪੰਜਾਬ ਦੇ ਇੱਕ ਸੀਨੀਅਰ ਲੀਡਰ ਸੀ, ਟਕਸਾਲੀ ਨੇਤਾ ਸੀ। ਅਕਸਰ ਉਹ ਆਤੰਕਵਾਦ ਦੇ ਖਿਲਾਫ ਆਪਣੀ ਜਿਹੜੀ ਆਵਾਜ਼ ਸੀ ਉਹਨੂੰ ਬੁਲੰਦ ਕਰਦੇ ਸੀ, ਆਤੰਕਵਾਦ ਦੇ ਖਿਲਾਫ ਬੋਲਦੇ ਸੀ। ਅੱਜ ਦਾ ਜਿਹੜਾ ਘਟਨਾਕ੍ਰਮ ਹੋਇਆ, ਉਹਦੀ ਜਿਹੜੀ ਵੀਡੀਓ ਸਾਹਮਣੇ ਆਈ, ਉਹਦੇ ਵਿੱਚ ਉਹਨਾਂ ਨੇ ਕਿਸੇ ਤਰ੍ਹਾਂ ਦੀ ਲੁੱਟ ਖੋਹ ਦੀ ਜਾਂ ਹੋਰ ਕਿਸੇ ਚੀਜ਼ ਖੋਹਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਸ਼ਰੇਆਮ ਉਹਨਾਂ ਨੇ ਸੜਕ ਦੇ ਉੱਤੇ ਥਾਪੜ ਜੀ ਕੱਲਿਆਂ ਨੂੰ, ਇਹ ਕੋਈ ਬਹਾਦਰੀ ਦਾ ਕਾਰਨਾਮਾ ਨਹੀਂ ਕਿ ਅਸੀਂ ਚਾਰ ਜਾਣੇ ਇਕੱਠੇ ਹੋ ਕੇ ਤਲਵਾਰਾਂ ਲੈ ਕੇ ਆਈਏ ਕਿ ਨਿਹੱਥੇ ਬੰਦੇ ਨੂੰ ਸੜਕ ਤੇ ਲੰਮੇ ਪਾ ਕੇ ਵੱਢ ਦਈਏ। ਕਿੱਡੀ ਕੁ ਵੱਡੀ ਦਲੇਰੀ ਆ? ਇਹ ਕੋਈ ਦਲੇਰੀ ਦਾ ਕੰਮ ਨਹੀਂ, ਕਾਇਰਤਾ ਦਾ ਕੰਮ ਆ। ਬਸ ਥਾਪੜ ਜੀ ਤੇ ਹਮਲਾ ਜਿਹੜਾ ਹੋਇਆ ਵਾ, ਉਹ ਇਸ ਕਰਕੇ ਹੋਇਆ ਕਿ ਉਹ ਇੱਕ ਸੱਚੇ ਸ਼ਿਵ ਸੈਨਿਕ ਸੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਪੰਜਾਬ ਸਰਕਾਰ ਕੋਲੋਂ ਮੰਗ ਕਰਨੇ ਆ ਕਿ ਹਮਲਾਵਰਾਂ ਦੀ ਜਿਹੜੀ ਆ ਜਲਦ ਤੋਂ ਜਲਦ ਸ਼ਨਾਖਤ ਕਰਕੇ ਉਹਨਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ, ਉਹ ਜੇਲ੍ਹਾਂ ਦੇ ਵਿੱਚ ਬੰਦ ਹੋਣੇ ਚਾਹੀਦੇ ਆ। ਨਹੀਂ ਤੇ ਜਿਹੜੀ ਪੰਜਾਬ ਜਿਹੜੀ ਆ ਸ਼ਿਵ ਸੈਨਾ ਪੰਜਾਬ ਦੀ ਸਮੁੱਚੀ ਇਕਾਈ ਆ, ਸ਼ਿਵ ਸੈਨਾ ਪੰਜਾਬ ਦੀ ਜਿਹੜੀ ਸਮੁੱਚੀ ਟੀਮ ਆ, ਚੇਅਰਮੈਨ ਰਾਜੀਵ ਟੰਡਨ ਜੀ, ਪ੍ਰਧਾਨ ਸੰਜੀਵ ਕਨੋਲੀ ਜੀ ਦੇ ਦਿਸ਼ਾ ਨਿਰਦੇਸ਼, ਜੋ ਵੀ ਹੁਕਮ ਹੋਏਗਾ, ਪੂਰੇ ਪੰਜਾਬ ਦੇ ਵਿੱਚ ਉਸ ਹੁਕਮਾਂ ਦਾ ਜਿਹੜਾ ਪਾਲਣ ਕੀਤਾ ਜਾਏਗਾ।